ਸਿਆਪਾ ਕਰੋ ਤਾੜੀਆਂ ਸੋਨਾ ਤੇ ਪਿੱਟ ਸਿਆਪਾ ਕਰੋ ਤਾੜੀਆਂ ਨਾਲ। ਇਹ ਕਿਉਂ ਜੇ ਹੱਥ ਨਹੀਂ ਲਾਣਾ ਮੈਡਮ, ਤੁਸੀਂ ਪਿੱਛੇ ਹੋ ਜਾਓ ਪਲੀਜ਼ ਪਲੀਜ਼। ਲਾਈਵ ਚੱਲ ਰਿਹਾ, ਪਿੱਛੇ ਹੋ ਜਾਓ, ਲਾਈਵ ਚੱਲ ਰਿਹਾ। ਹਾਂ, ਲਾਈਵ ਚੱਲ ਰਿਹਾ ਮੈਡਮ, ਤੁਸੀਂ ਉਹਨੂੰ ਕਹਿ ਨਹੀਂ ਸਕਦੇ ਉੱਪਰ ਤੱਕ। ਰੋਜ਼ ਦਾ ਤਮਾਸ਼ਾ ਬਣਾਇਆ ਹੋਇਆ ਹੈ। ਮੈਡਮ, ਲਾਈਵ ਚੱਲ ਰਿਹਾ ਸਾਡੇ ਪੇਜ ਤੇ ਜੀ।
ਛੱਡ ਬਾਵੇ ਯਾਰ।
ਛੱਡ ਦੋ।
ਮੈਂ ਚਪੇੜੇ ਨਾਲ ਮੂੰਹ ਰੱਖ ਦੂੰ ਜਿਹੜਾ ਮੇਰੇ ਅੱਗੇ ਆਊਗਾ। ਅੱਜ ਮੈਂ ਨਾ ਪਰਚਾ ਨਾ ਪਰਚਾ। ਅੱਜ ਜਿਹੜਾ ਮੇਰੇ ਮੂਹਰੇ ਆਊਗਾ, ਮੈਂ ਮਾਰ ਦੂੰ, ਮੈਂ ਮਾਰ ਦੂੰ। ਮੈਨੂੰ ਛੱਡ ਦੋ, ਜਾਣ ਦੋ ਮੈਨੂੰ, ਜਾਣ ਦੋ ਮੈਨੂੰ, ਛੱਡ ਦੋ, ਛੱਡ ਦੋ, ਛੱਡ ਦੋ। ਕਿੰਨੇ ਕੁ ਜਾਣੇ ਫੜੋਗੇ? ਮੈਂ ਨਹੀਂ। ਕੀ ਹੈ? ਉਹ ਵੀ ਉਹਨਾਂ ਨੂੰ ਮਾਰਨੀ, ਗੋਲੀ ਮਾਰਨੀ ਸਰ ਤੁਸੀਂ? ਨਹੀਂ, ਗੋਲੀ ਮਾਰਨੀ ਆ।
ਕਿਸੇ ਨੇ ਗੋਲੀ ਨਹੀਂ ਮਾਰਨੀ।
ਗੋਲੀ ਮਾਰਨੀ ਆ।
ਤੁਸੀਂ ਬੈਠੋ ਉੱਥੇ।
ਗੋਲੀ ਮਾਰਨੀ ਆ।
ਸਾਡੀ ਤਰੀਕ ਕਰਾ ਬਈ, ਬੇਨਤੀ ਗੱਲ ਹੈ।
ਸਾਡਾ ਮਸਲਾ।
ਸਾਡਾ ਸਰ ਅੱਜ ਛੇ ਦਿਨ ਹੋ ਗਏ ਸੜਕਾਂ ਤੇ ਸਾਨੂੰ ਸੌਂਦਿਆਂ ਨੂੰ। ਇੰਨਾ ਨੇ ਜਾਲੀ ਮੰਤਰੀ ਨੇ ਸਾਨੂੰ ਬੇਵਕੂਫ ਬਣਾਇਆ ਹੋਇਆ, ਪੜ੍ਹਿਆ ਲਿਖਿਆ ਨੂੰ ਸਾਨੂੰ ਬੇਵਕੂਫ ਬਣਾਇਆ ਹੋਇਆ।
ਆ ਪਿੰਡ ਵਾਲੋ, ਫਿਰ ਤੁਹਾਡੇ ਚੁੰਦੇ।
ਆਹ ਵੇਖ ਲਓ ਤੁਹਾਡਾ ਖੱਚ ਮੰਤਰੀ, ਸਿਰੇ ਦਾ ਖੱਚ ਮੰਤਰੀ।
ਇੱਕ ਮਿੰਟ, ਛੱਡ ਦੋ ਮੈਨੂੰ, ਗੋਲੀ ਗੋਲੀ ਮਾਰੋ ਮੈਨੂੰ। ਮੈਂ ਅੱਜ ਨਹੀਂ ਡਰਦੀ, ਮੈਂ ਨਹੀਂ ਡਰਦੀ। ਸਰ, ਗੋਲੀ ਮਾਰੋ। ਸਰ, ਤੁਸੀਂ ਕਹਿੰਦੇ ਰੈਸਟ ਆ ਆ ਮੇਰਾ ਗੋਲੀ ਮਾਰੋ ਸਰ, ਗੋਲੀ ਮਾਰੋ ਮੈਨੂੰ। ਮੈਂ ਨਹੀਂ ਰਹਿਣਾ, ਮੈਂ ਜ਼ਿੰਦਗੀ ਜਿਉਣੀ ਨਹੀਂ। ਮੈਨੂੰ ਛੱਡ ਦਿਓ ਮੈਨੂੰ। ਮੈਂ ਨਹੀਂ, ਮੈਂ ਸਰ, ਮੈਂ
ਮੈਂ ਕਰਾ ਕੇ ਦਿੰਦਾ। ਸਾਹ ਲੈ, ਸਾਹ ਲੈ ਮੇਰੀ ਭੈਣ, ਸਾਹ ਲੈ।
ਸੁਣੀ ਗੱਲ, ਮੈਨੂੰ ਅਟੈਕ ਆ ਜਾਊਗਾ। ਮੈਂ ਮੈਨੂੰ ਵੀ ਨਾਲ ਭੇਜੋ।
ਖੜ ਜਾ, ਭੇਜ ਦੇਣਾ।
ਮੈਨੂੰ ਵੀ।
ਮੈਂ ਭੇਜ ਦੇਣਾ, ਖੜ ਜਾ, ਮੈਂ ਭੇਜ ਦੇਣਾ।
ਅੱਜ ਬਸ।
ਮੇਰੀ ਗੱਲ ਤਾਂ ਸੁਣ, ਮੈਂ ਭੇਜ ਦੇਣਾ।
ਮੈਨੂੰ
ਉਹ ਮੈਂ ਭੇਜ ਦੇਣਾ ਯਾਰ, ਖੜ ਜਾ।
ਬਾਬਾ ਜੀ, ਨਹੀਂ, ਤੁਸੀਂ ਛੱਡ ਦਿਓ ਸਾਨੂੰ, ਸਾਨੂੰ ਗੋਲੀ ਮਾਰ ਦਿਓ ਯਾਰ, ਸਾਨੂੰ ਗੋਲੀ ਸਾਨੂੰ ਗੋਲੀ ਮਾਰ ਦੇ ਯਾਰ।
ਨਾ ਕਰ। ਮੰਨੀ ਹੁੰਦੀ। ਨਹੀਂ ਕਰਦੀ ਤਾਂ।
ਉਹ ਨਹੀਂ ਯਾਰ।
ਖੜ ਜਾ ਯਾਰ।
ਬਾਬਾ ਜੀ ਦਾ ਕੋਟਣਾ ਯਾਰ ਤੂੰ।
ਇਹ ਘੜੀ ਤੋੜਤੀ ਆ ਮੇਰੀ ਯਾਰ।
ਛੱਡ ਦੇ ਯਾਰ ਸਾਨੂੰ, ਮਰਨੇ ਯਾਰ।
ਹਾਂ, ਇੱਧਰ।
ਮਰਨੇ, ਮਰਨੇ ਯਾਰ, ਮਰਨੇ ਯਾਰ, ਮਰਨੇ।
ਤੂੰ ਲੀਡਰ ਆ, ਸਵਾਈ ਕਿਉਂ ਮਾਰਦਾ ਯਾਰ?
ਮੈਂ ਟ੍ਰੇਨ ਥੱਲੇ ਆਉਣ ਲੱਗਾ, ਮੈਂ ਮਰਨਾ ਯਾਰ।
ਬਾਬਾ ਇਹਨੂੰ ਨਾ ਫੜ ਯਾਰ, ਭੈਣ ਚੋਦ ਖੜ ਦੇ, ਮਰਨਾ ਯਾਰ ਮੈਂ।
ਇਹ ਹਰਜੋਤ ਬੈਂਸ ਦੇ ਕੰਮ ਤੁਹਾਡੇ ਸਾਰੇ ਜਿਹੜੇ ਮਾਸਟਰ ਮਰਨ ਤੇ ਲਾ- ਇੱਕ ਅੱਗੇ ਕੁੜੀ ਮਾਰਤੀ ਇਹਨੇ ਕਾਤਲ ਮੰਤਰੀ ਨੇ। ਇਹਨੂੰ ਤੁਸੀਂ ਫਿਰ ਵੋਟਾਂ ਪਾ ਕੇ ਜਿਤਾ ਤਾ ਕਾਤਲ ਨੂੰ।
ਅਫਸਰਾਂ ਨੇ ਕੁਛ ਨਹੀਂ ਕਰਨਾ।
ਇਹ ਕਾਤਲ ਦਾ ਹਲਕਾ ਤਾਂ ਹੈਗਾ ਨਾ, ਹਲਕਾ ਤਾਂ ਤੁਹਾਡਾ ਹੈਗਾ।
ਸਾਨੂੰ ਕੁਛ ਨਹੀਂ ਚਾਹੀਦਾ।
ਪਹਿਲਾਂ ਸੁਣਦਾ ਰਹਿ ਯਾਰ, ਇੱਕ ਗੱਲ ਹੁਣ ਲੈ। ਮੋਰ ਹੋ ਗੱਲ ਤਾਂ ਤੂੰ ਦਾ ਲੀਡਰ ਹੈ, ਜੇ ਲੀਡਰ ਹੈ ਚੱਲ ਭੈਣ ਦੇ ਲੜਨਾ ਕਿ
ਏਦਾਂ ਕਰਨ ਲੱਗ ਕੇ ਪਿੱਛੇ ਕਰ ਰਹਿ ਗਿਆ ਲੜਾਈ ਕਿਨੇ ਚੱਲਦਾ ਯਾਰ ਕੁਛ। ਪਿੰਡ ਵਾਲਿਓ, ਭਾਈ ਵੇਖ, ਅਸੀਂ ਰੁ ਬੇਰੁਜ਼ਗਾਰ ਹਾਂ, ਅਸੀਂ ਬੇਰੁਜ਼ਗਾਰ ਹਾਂ, ਅਸੀਂ ਅੱਕੇ ਸਰਕਾਰਾਂ ਤੋਂ, ਅਸੀਂ ਸਰਕਾਰਾਂ ਤੋਂ ਅੱਕੇ ਯਾਰ ਭਾਈ, ਅਸੀਂ ਅੱਕੇ ਯਾਰ ਸਰਕਾਰਾਂ ਤੋਂ, ਅਸੀਂ ਅੱਕੇ ਯਾਰ ਸਰਕਾਰਾਂ ਤੋਂ, ਅਸੀਂ ਅੱਕੇ ਨਹੀਂ ਯਾਰ। ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ,
ਹਰਜੋਤ ਬੈਂਸ ਮੁਰਦਾਬਾਦ, ਗੱਪੀ ਮੰਤਰੀ ਮੁਰਦਾਬਾਦ, ਹਰਜੋਤ ਬੈਂਸ ਮਰ ਗਿਆ,
ਹਰਜੋਤ ਬੈਂਸ ਮੁਰਦਾਬਾਦ,
ਹਰਜੋਤ ਬੈਂਸ ਮੁਰਦਾਬਾਦ, ਅਧਿਆਪਕਾਂ ਦੀਆਂ ਜਾਨਾਂ ਲੈਣ ਵਾਲਾ ਮੰਤਰੀ ਮੁਰਦਾਬਾਦ, ਅਧਿਆਪਕਾਂ ਦੀਆਂ ਜਾਨਾਂ ਲੈਣ ਵਾਲਾ ਮੰਤਰੀ ਮੁਰਦਾਬਾਦ,
ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਕਾਤਲ ਮੰਤਰੀ ਮੁਰਦਾਬਾਦ, ਕਾਤਲ ਮੰਤਰੀ ਮੁਰਦਾਬਾਦ, ਕਾਤਲ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਕਾਤਲ ਮੰਤਰੀ ਮੁਰਦਾਬਾਦ, ਕਾਤਲ ਮੰਤਰੀ ਮੁਰਦਾਬਾਦ,
ਮੈਂ ਚੱਲੀ ਆ, ਮੈਂ ਮਰਨਾ,
ਕਾਤਲ ਮੰਤਰੀ ਮੁਰਦਾਬਾਦ।
ਖਤਮ। ਮੈਂ ਅੱਜ ਮਰਨਾ ਤਾਂ ਮਰਨਾ ਤਾਂ ਮਰਨਾ।
ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਅੱਜ ਮਰਨਾ ਤਾਂ ਮੈਂ ਅੱਜ ਮਰਨਾ ਤਾਂ ਬਸ ਮਰਨਾ ਹੀ ਆ, ਮਰਨਾ ਹੀ ਆ। ਆਖਰੀ ਆ, ਛੱਡ ਦੋ, ਛੱਡ ਦੋ, ਕਿੰਨਾ ਚਿਰ ਰੱਖੋਗੇ ਮੈਨੂੰ? ਅੱਜ ਨਹੀਂ ਓਏ, ਅੱਜ ਨਹੀਂ ਓਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਜਾਂ ਸਾਨੂੰ ਰੁਜ਼ਗਾਰ ਦਿਓ, ਗੋਲੀ ਮਾਰ ਦਿਓ। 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 ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੱਟ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਸਾਰੇ ਪਿੱਟੋ ਹਾਏ
ਗਲਤੀ ਕਰ ਲਈ, ਗਲਤੀ ਕਰ ਲਈ ਪੜ੍ਹਾਈ ਕਰਕੇ। ਮਰ ਗਿਆ, ਮਰ ਗਿਆ।